ਇਸ ਵੇਲੇ ਦੀ ਦੁਖਦਾਈ ਖਬਰ ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਤੋਂ ਇੱਕ ਬਜ਼ੁਰਗ ਦੀ ਭੇਤ ਭਰੇ ਹਾਲਾਤ ਵਿੱਚ ਹੋਈ ਮੌਤ ਦੀ ਖਬਰ ਸਾਹਮਣੇ ਆਈ ਹੈ। ਵਿਅਕਤੀ ਦੀ ਪਹਿਚਾਣ ਪਿੰਡ ਕਾਲਾ ਨੰਗਲ ਦੇ ਰਹਿਣ ਵਾਲੇ ਉਮਰ 62 ਸਾਲ ਵਿਜੇ ਕੁਮਾਰ ਦੇ ਤੌਰ ਤੇ ਹੋਈ ਅਤੇ ਮ੍ਰਿਤਕ ਵਿਜੇ ਕੁਮਾਰ ਪੇਂਟ ਦਾ ਕੰਮ ਕਰਦਾ ਸੀ ਅਤੇ ਕੁਝ ਦਿਨ ਪਹਿਲਾਂ ਹਿਮਾਚਲ ਆਪਣੇ ਕੰਮ ਦੇ ਲਈ ਗਿਆ ਹੋਇਆ ਸੀ ਅਤੇ ਜਦ ਹਿਮਾਚਲ ਤੋਂ ਵਾਪਸ ਆ ਕੇ ਰੇਲਵੇ ਸਟੇਸ਼ਨ ਤੇ ਆਰਾਮ ਕਰ ਰਿਹਾ ਸੀ, ਤਦ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਉਸ ਦੀ ਮੌਤ ਗਰਮੀ ਦੇ ਹਾਰਟ ਅਟੈਕ ਹੋਣ ਕਰਕੇ ਆਈ ਹੈ। ਇੰਜ ਜਾਪਦਾ ਹੈ ਕਿ ਜਿਵੇਂ ਗੱਡੀ ਤੋਂ ਉਤਰਦੇ ਹੀ ਉਸ ਦੀ ਤਬੀਅਤ ਖਰਾਬ ਹੋ ਗਈ ਅਤੇ ਉਸ ਨੇ ਰੇਲਵੇ ਸਟੇਸ਼ਨ ਤੇ ਬੈਂਚ ਤੇ ਲੰਮੇ ਪੈ ਗਿਆ। ਉੱਥੋਂ ਹੀ ਰੇਲਵੇ ਸਟੇਸ਼ਨ ਪੁਲਿਸ ਚੌਂਕੀ ਦੇ ਇੰਚਾਰਜ ਭੁਪਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਇਹ ਸੂਚਨਾ ਮਿਲੀ ਸੀ ਕਿ ਉਹ ਤੁਰੰਤ ਰੇਲਵੇ ਸਟੇਸ਼ਨ ਤੇ ਪਹੁੰਚੇ ਅਤੇ ਮ੍ਰਿਤਕ ਦੀ ਲਾਸ਼ ਲੈਣ ਦੇ ਲਈ ਉਪਰੰਤ ਜੇਬ ਦੇ ਵਿੱਚ ਉਸ ਦੇ ਵੋਟਰ ਕਾਰਡ ਮਿਲਿਆ, ਜਿਸ ਤੋਂ ਉਸ ਦੀ ਪਹਿਚਾਣ ਵਿਜੇ ਕੁਮਾਰ ਵਾਸੀ ਕਾਲਾ ਨੰਗਲ, ਪੁਲਿਸ ਥਾਣਾ ਸਦਰ ਗੁਰਦਾਸਪੁਰ ਦੇ ਤੌਰ ਤੇ ਹੋਈ ਅਤੇ ਉਸ ਦੇ ਪਰਿਵਾਰ ਨੂੰ ਸੂਚਿਤ ਵੀ ਕਰ ਦਿੱਤਾ ਗਿਆ ਹੈ। ਮ੍ਰਿਤਕ ਦੀ ਲਾਸ਼ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਭੇਜ ਦਿੱਤੀ ਗਈ ਹੈ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਿਹਾ, ਪੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਲੈਣਾ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਗੁਰਦਾਸਪੁਰ।
ਅੱਜ ਸਵੇਰੇ ਕਰੀਬ 6:30 ਵਜੇ ਸਟੇਸ਼ਨ ਮਾਸਟਰ ਸੁਰਿੰਦਰ ਕੁਮਾਰ ਗੁਰਦਾਸਪੁਰ ਨੇ ਇੱਕ ਮੀਮੋ ਦਿੱਤੀ ਆ ਵੀ ਇੱਕ ਆਦਮੀ ਜਿਹੜਾ ਵਾ ਰੇਲਵੇ ਪਲੇਟਫਾਰਮ ਦੇ ਉੱਤਰੀ ਸਿਰੇ ਨਿੱਜ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਤੇ ਲੰਮੇ ਪਿਆ ਹਾ, ਜਿਹਨੂੰ ਹਿਲਾ ਕੇ ਵੇਖਿਆ ਤੇ ਉਹ ਜਿਹੜੀ ਉਸ ਦੀ ਉਹ ਪੂਰਾ ਹੋ ਚੁੱਕਾ ਸੀ। ਪਤਾ ਲੱਗਾ ਉਹਦੇ ਬਾਅਦ ਆਧਾਰ ਉਹ ਮਿਲਿਆ, ਜਾਮਾ ਤਲਾਸ਼ੀ, ਆਧਾਰ ਕਾਰਡ, ਪੈਨ ਕਾਰਡ ਮਿਲਿਆ, ਉਹ ਤੋਂ ਉਹਦੀ ਸ਼ਨਾਖਤ ਹੋਈ ਸੀ। ਕਾਲਾ ਨੰਗਲ ਦਾ ਰਹਿਣ ਵਾਲਾ ਵਿਜੇ ਕੁਮਾਰ ਆ। ਉਸਦੇ ਬੇਟੇ ਆਏ, ਉਹਨਾਂ ਦੱਸਿਆ ਕਿ ਇਹ ਹਿਮਾਚਲ ਆਪਣੇ ਪੇਂਟ ਦਾ ਕੰਮਕਾਰ ਕਰਦਾ ਸੀ, ਉੱਥੇ ਗਿਆ ਹੋਇਆ ਸੀ। ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਕਿਤੇ ਬੈਂਚ ਤੇ ਆ ਕੇ ਲੰਮੇ ਪਿਆ ਹੋਏ, ਉੱਥੇ ਅਚਾਨਕ ਕੁਦਰਤੀ ਤੌਰ ਤੇ ਉਹਦੀ ਜਿਹੜੀ ਆ ਮੌਤ ਹੋ ਗਈ ਆ। ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਵਾ।
ਲੱਗਦਾ ਜਿੱਦਾਂ ਗਰਮੀ ਪੈ ਰਹੀ ਹੈ, ਗਰਮੀ।
ਜਾਂ ਹੋ ਸਕਦਾ ਵੀ ਜ਼ਿਆਦਾ ਗਰਮੀ ਕਰਕੇ ਵੀ, ਇਹ ਉਮਰ ਵੀ ਏਜ 63 64 ਸਾਲ ਉਮਰ ਸੀ ਉਹਦੀ, ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋਏ ਅਟੈਕ ਹੋਣ ਕਰਕੇ। ਬਾਕੀ ਪੋਸਟਮਾਰਟਮ ਰਿਪੋਰਟ ਤੋਂ ਉਹਦੀ ਸਾਰਾ ਪਤਾ ਲੱਗ ਜਾਣਾ। ਇਹਦੀ ਕਾਰਵਾਈ ਜਿਹੜੀ ਆ, ਬੋਡੀ ਜਿਹੜੀ ਆ ਮੋਰਚੇ 'ਚ ਰਖਾਈ ਆ। ਕਾਰਵਾਈ ਇਹਦੀ ਆ ਅਧੀਨ ਧਾਰਾ 194 ਬੀਐਨਐਸਐਸ ਕੀਤੀ ਕੀਤੀ ਗਈ ਆ ਤੇ ਪੋਸਟਮਾਰਟਮ ਕਰਾ ਕੇ ਲਾਸ਼ ਜਿਹੜੀ ਹਵਾਲੇ ਵਾਰਸਾਂ ਜਿਹੜੀ ਆ ਕੀਤੀ ਜਾ ਰਹੀ ਆ।
ਪਈ ਕਿੱਥੇ ਹੈਗੀ, ਕਿਹੜੀ ਜਗ੍ਹਾ ਪਲੇਟਫਾਰਮ ਤੇ?
ਪਲੇਟਫਾਰਮ ਤੇ ਪਾਣੀ ਵਾਲੀ ਟੈਂਚੀ ਆ ਜਿਹੜੀ, ਉਹਦੇ ਲਾਗੇ ਬਣੇ ਸ਼ੈੱਡ ਦੇ ਥੱਲੇ ਬੈਂਚ ਬਣੇ ਆ, ਉਹਦੇ ਉੱਪਰ ਪਿਆ।
ਕੋਈ ਲਾਗੂ ਮਿਲਿਆ ਵੀ ਆ ਕੁਛ?
ਨਹੀਂ, ਕੁਝ ਨਹੀਂ ਮਿਲਿਆ, ਸਿਰਫ ਆਧਾਰ ਕਾਰਡ, ਪੈਨ ਕਾਰਡ ਮਿਲਿਆ ਜਿੱਥੋਂ ਇਹਦੀ ਸ਼ਨਾਖਤ ਹੋਈ ਆ। ਬਾਕੀ ਕੋਈ ਗੱਲਬਾਤ ਨਹੀਂ, ਵਾਰਸਾਂ ਵੱਲੋਂ ਕੋਈ ਇਹਦੀ ਮੌਤ ਸੰਬੰਧੀ ਸਖਤ ਬਾਜ਼ਾਰ ਨਹੀਂ ਕੀਤਾ ਤੇ ਕਾਰਵਾਈ 194 ਬੀਐਨਐਸ ਲਿਆਂਦੀ ਜਾ ਰਹੀ ਹੈ।
ਇਸ ਵੇਲੇ ਦੀ ਦੁਖਦਾਈ ਖਬਰ ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਤੋਂ ਇੱਕ ਬਜ਼ੁਰਗ ਦੀ ਭੇਤ ਭਰੇ ਹਾਲਾਤ ਵਿੱਚ ਹੋਈ ਮੌਤ ਦੀ ਖਬਰ ਸਾਹਮਣੇ ਆਈ ਹੈ।
ਵਿਅਕਤੀ ਦੀ ਪਹਿਚਾਣ ਪਿੰਡ ਕਾਲਾ ਨੰਗਲ ਦੇ ਰਹਿਣ ਵਾਲੇ ਉਮਰ 62 ਸਾਲ ਵਿਜੇ ਕੁਮਾਰ ਦੇ ਤੌਰ ਤੇ ਹੋਈ ਅਤੇ ਮ੍ਰਿਤਕ ਵਿਜੇ ਕੁਮਾਰ ਪੇਂਟ ਦਾ ਕੰਮ ਕਰਦਾ ਸੀ ਅਤੇ ਕੁਝ ਦਿਨ ਪਹਿਲਾਂ ਹਿਮਾਚਲ ਆਪਣੇ ਕੰਮ ਦੇ ਲਈ ਗਿਆ ਹੋਇਆ ਸੀ ਅਤੇ ਜਦ ਹਿਮਾਚਲ ਤੋਂ ਵਾਪਸ ਆ ਕੇ ਰੇਲਵੇ ਸਟੇਸ਼ਨ ਤੇ ਆਰਾਮ ਕਰ ਰਿਹਾ ਸੀ, ਤਦ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਉਸ ਦੀ ਮੌਤ ਗਰਮੀ ਦੇ ਹਾਰਟ ਅਟੈਕ ਹੋਣ ਕਰਕੇ ਆਈ ਹੈ। ਇੰਜ ਜਾਪਦਾ ਹੈ ਕਿ ਜਿਵੇਂ ਗੱਡੀ ਤੋਂ ਉਤਰਦੇ ਹੀ ਉਸ ਦੀ ਤਬੀਅਤ ਖਰਾਬ ਹੋ ਗਈ ਅਤੇ ਉਸ ਨੇ ਰੇਲਵੇ ਸਟੇਸ਼ਨ ਤੇ ਬੈਂਚ ਤੇ ਲੰਮੇ ਪੈ ਗਿਆ। ਉੱਥੋਂ ਹੀ ਰੇਲਵੇ ਸਟੇਸ਼ਨ ਪੁਲਿਸ ਚੌਂਕੀ ਦੇ ਇੰਚਾਰਜ ਭੁਪਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਇਹ ਸੂਚਨਾ ਮਿਲੀ ਸੀ ਕਿ ਉਹ ਤੁਰੰਤ ਰੇਲਵੇ ਸਟੇਸ਼ਨ ਤੇ ਪਹੁੰਚੇ ਅਤੇ ਮ੍ਰਿਤਕ ਦੀ ਲਾਸ਼ ਲੈਣ ਦੇ ਲਈ ਉਪਰੰਤ ਜੇਬ ਦੇ ਵਿੱਚ ਉਸ ਦੇ ਵੋਟਰ ਕਾਰਡ ਮਿਲਿਆ, ਜਿਸ ਤੋਂ ਉਸ ਦੀ ਪਹਿਚਾਣ ਵਿਜੇ ਕੁਮਾਰ ਵਾਸੀ ਕਾਲਾ ਨੰਗਲ ਪੁਲਿਸ ਥਾਣਾ ਸਦਰ ਗੁਰਦਾਸਪੁਰ ਦੇ ਤੌਰ ਤੇ ਹੋਈ ਅਤੇ ਉਸ ਦੇ ਪਰਿਵਾਰ ਨੂੰ ਸੂਚਿਤ ਵੀ ਕਰ ਦਿੱਤਾ ਗਿਆ ਹੈ। ਮ੍ਰਿਤਕ ਦੀ ਲਾਸ਼ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਭੇਜ ਦਿੱਤੀ ਗਈ ਹੈ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਿਹਾ, ਪੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਲੈਣਾ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਗੁਰਦਾਸਪੁਰ।
ਅੱਜ ਸਵੇਰੇ ਕਰੀਬ 6:30 ਵਜੇ ਸਟੇਸ਼ਨ ਮਾਸਟਰ ਸੁਰਿੰਦਰ ਕੁਮਾਰ ਗੁਰਦਾਸਪੁਰ ਨੇ ਇੱਕ ਮੀਮੋ ਦਿੱਤੀ ਆ ਵੀ ਇੱਕ ਆਦਮੀ ਜਿਹੜਾ ਵਾ ਰੇਲਵੇ ਪਲੇਟਫਾਰਮ ਦੇ ਉੱਤਰੀ ਸਿਰੇ ਨਿੱਜ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਤੇ ਲੰਮੇ ਪਿਆ ਹਾ, ਜਿਹਨੂੰ ਹਿਲਾ ਕੇ ਵੇਖਿਆ ਤੇ ਉਹ ਜਿਹੜੀ ਉਸਦੀ ਉਹ ਪੂਰਾ ਹੋ ਚੁੱਕਾ ਸੀ। ਪਤਾ ਲੱਗਾ ਉਹਦੇ ਬਾਅਦ ਆਧਾਰ ਉਹ ਮਿਲਿਆ, ਜਾਮਾ ਤਲਾਸ਼ੀ, ਆਧਾਰ ਕਾਰਡ, ਪੈਨ ਕਾਰਡ ਮਿਲਿਆ, ਉਹ ਤੋਂ ਉਹਦੀ ਸ਼ਨਾਖਤ ਹੋਈ ਸੀ। ਕਾਲਾ ਨੰਗਲ ਦਾ ਰਹਿਣ ਵਾਲਾ ਵਿਜੇ ਕੁਮਾਰ ਆ। ਉਸਦੇ ਬੇਟੇ ਆਏ, ਉਹਨਾਂ ਦੱਸਿਆ ਕਿ ਇਹ ਹਿਮਾਚਲ ਆਪਣੇ ਪੇਂਟ ਦਾ ਕੰਮਕਾਰ ਕਰਦਾ ਸੀ, ਉੱਥੇ ਗਿਆ ਹੋਇਆ ਸੀ। ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਕਿਤੇ ਬੈਂਚ ਤੇ ਆ ਕੇ ਲੰਮੇ ਪਿਆ ਹੋਏ ਤੇ ਉੱਥੇ ਅਚਾਨਕ ਕੁਦਰਤੀ ਤੌਰ ਤੇ ਉਹਦੀ ਜਿਹੜੀ ਆ ਮੌਤ ਹੋ ਗਈ ਆ। ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਵਾ। ਉਹ ਤੋਂ ਪਤਾ ਲੱਗਿਆ ਜਾਂ ਹੋ ਸਕਦਾ ਵੀ ਜ਼ਿਆਦਾ ਗਰਮੀ ਕਰਕੇ ਵੀ, ਇਹ ਉਮਰ ਵੀ ਏਜ 63 64 ਸਾਲ ਉਮਰ ਸੀ ਉਹਦੀ, ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋਏ ਅਟੈਕ ਹੋਣ ਕਰਕੇ।
ਲੱਗਦਾ ਜਿੱਦਾਂ ਗਰਮੀ ਪੈ ਰਹੀ ਹੈ, ਗਰਮੀ ਕਰਕੇ
ਬਾਕੀ ਪੋਸਟਮਾਰਟਮ ਰਿਪੋਰਟ ਤੋਂ ਉਹਦੀ ਸਾਰਾ ਪਤਾ ਲੱਗ ਜਾਣਾ।
ਡੈਡ ਬੋਡੀ ਵਾਪਸ
ਇਹਦੀ ਕਾਰਵਾਈ ਜਿਹੜੀ ਆ, ਬੋਡੀ ਜਿਹੜੀ ਆ ਮੋਰਚੇ 'ਚ ਰਖਾਈ ਆ। ਕਾਰਵਾਈ ਇਹਦੀ ਆ ਅਧੀਨ ਧਾਰਾ 194 BNSS ਕੀਤੀ ਗਈ ਆ ਤੇ ਪੋਸਟਮਾਰਟਮ ਕਰਾ ਕੇ ਲਾਸ਼ ਜਿਹੜੀ ਹਵਾਲੇ ਵਾਰਸਾਂ ਜਿਹੜੀ ਆ ਕੀਤੀ ਜਾ ਰਹੀ ਆ।
ਪਈ ਕਿੱਥੇ ਹੈਗੀ, ਕਿਹੜੀ ਜਗ੍ਹਾ ਪਲੇਟਫਾਰਮ ਤੇ?
ਪਲੇਟਫਾਰਮ ਤੇ ਪਾਣੀ ਵਾਲੀ ਟੈਂਚੀ ਆ ਜਿਹੜੀ, ਉਹਦੇ ਲਾਗੇ ਬਣੇ ਸ਼ੈੱਡ ਦੇ ਥੱਲੇ ਬੈਂਚ ਬਣੇ ਆ, ਉਹਦੇ ਉੱਪਰ ਪਿਆ।
ਕੋਈ ਵੀ ਲਾਗੂ ਮਿਲਿਆ ਵੀ ਆ ਕੁਛ?
ਨਹੀਂ, ਕੁਝ ਨਹੀਂ ਮਿਲਿਆ, ਸਿਰਫ ਆਧਾਰ ਕਾਰਡ, ਪੈਨ ਕਾਰਡ ਮਿਲਿਆ ਜਿੱਥੋਂ ਇਹਦੀ ਸ਼ਨਾਖਤ ਹੋਈ ਆ। ਬਾਕੀ ਕੋਈ ਗੱਲਬਾਤ ਨਹੀਂ, ਵਾਰਸਾਂ ਵੱਲੋਂ ਕੋਈ ਇਹਦੀ ਮੌਤ ਸੰਬੰਧੀ ਸਖਤ ਬਾਜ਼ਾਰ ਨਹੀਂ ਕੀਤਾ ਤੇ ਕਾਰਵਾਈ 194 BNSS ਲਿਆਂਦੀ ਜਾ ਰਹੀ ਹੈ।
ਇਸ ਵੇਲੇ ਦੀ ਦੁਖਦਾਈ ਖਬਰ ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਤੋਂ ਇੱਕ ਬਜ਼ੁਰਗ ਦੀ ਭੇਤ ਭਰੇ ਹਾਲਾਤ ਵਿੱਚ ਹੋਈ ਮੌਤ ਦੀ ਖਬਰ ਸਾਹਮਣੇ ਆਈ ਹੈ। ਵਿਅਕਤੀ ਦੀ ਪਹਿਚਾਣ ਪਿੰਡ ਕਾਲਾ ਨੰਗਲ ਦੇ ਰਹਿਣ ਵਾਲੇ ਉਮਰ 62 ਸਾਲ ਵਿਜੇ ਕੁਮਾਰ ਦੇ ਤੌਰ ਤੇ ਹੋਈ ਅਤੇ ਮ੍ਰਿਤਕ ਵਿਜੇ ਕੁਮਾਰ ਪੇਂਟ ਦਾ ਕੰਮ ਕਰਦਾ ਸੀ ਅਤੇ ਕੁਝ ਦਿਨ ਪਹਿਲਾਂ ਹਿਮਾਚਲ ਆਪਣੇ ਕੰਮ ਦੇ ਲਈ ਗਿਆ ਹੋਇਆ ਸੀ ਅਤੇ ਜਦ ਹਿਮਾਚਲ ਤੋਂ ਵਾਪਸ ਆ ਕੇ ਰੇਲਵੇ ਸਟੇਸ਼ਨ ਤੇ ਆਰਾਮ ਕਰ ਰਿਹਾ ਸੀ, ਤਦ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਉਸ ਦੀ ਮੌਤ ਗਰਮੀ ਦੇ ਹਾਰਟ ਅਟੈਕ ਹੋਣ ਕਰਕੇ ਆਈ ਹੈ। ਇੰਜ ਜਾਪਦਾ ਹੈ ਕਿ ਜਿਵੇਂ ਗੱਡੀ ਤੋਂ ਉਤਰਦੇ ਹੀ ਉਸ ਦੀ ਤਬੀਅਤ ਖਰਾਬ ਹੋ ਗਈ ਅਤੇ ਉਸ ਨੇ ਰੇਲਵੇ ਸਟੇਸ਼ਨ ਤੇ ਬੈਂਚ ਤੇ ਲੰਮੇ ਪੈ ਗਿਆ।
ਉੱਥੋਂ ਹੀ ਰੇਲਵੇ ਸਟੇਸ਼ਨ ਪੁਲਿਸ ਚੌਂਕੀ ਦੇ ਇੰਚਾਰਜ ਭੁਪਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਇਹ ਸੂਚਨਾ ਮਿਲੀ ਸੀ ਕਿ ਉਹ ਤੁਰੰਤ ਰੇਲਵੇ ਸਟੇਸ਼ਨ ਤੇ ਪਹੁੰਚੇ ਅਤੇ ਮ੍ਰਿਤਕ ਦੀ ਲਾਸ਼ ਲੈਣ ਦੇ ਲਈ ਉਪਰੰਤ ਜੇਬ ਦੇ ਵਿੱਚੋਂ ਉਸ ਦੇ ਵੋਟਰ ਕਾਰਡ ਮਿਲਿਆ, ਜਿਸ ਤੋਂ ਉਸ ਦੀ ਪਹਿਚਾਣ ਵਿਜੇ ਕੁਮਾਰ ਵਾਸੀ ਕਾਲਾ ਨੰਗਲ ਪੁਲਿਸ ਥਾਣਾ ਸਦਰ ਗੁਰਦਾਸਪੁਰ ਦੇ ਤੌਰ ਤੇ ਹੋਈ ਅਤੇ ਉਸ ਦੇ ਪਰਿਵਾਰ ਨੂੰ ਸੂਚਿਤ ਵੀ ਕਰ ਦਿੱਤਾ ਗਿਆ ਹੈ। ਮ੍ਰਿਤਕ ਦੀ ਲਾਸ਼ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਭੇਜ ਦਿੱਤੀ ਗਈ ਹੈ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਲੈਣਾ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਗੁਰਦਾਸਪੁਰ।
ਅੱਜ ਸਵੇਰੇ ਕਰੀਬ 6:30 ਵਜੇ ਸਟੇਸ਼ਨ ਮਾਸਟਰ ਸੁਰਿੰਦਰ ਕੁਮਾਰ ਗੁਰਦਾਸਪੁਰ ਨੇ ਇੱਕ ਮੀਮੋ ਦਿੱਤੀ ਆ ਵੀ ਇੱਕ ਆਦਮੀ ਜਿਹੜਾ ਵਾ ਰੇਲਵੇ ਪਲੇਟਫਾਰਮ ਦੇ ਉੱਤਰੀ ਸਿਰੇ ਨਿੱਜ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਤੇ ਲੰਮੇ ਪਿਆ ਹਾ, ਜਿਹਨੂੰ ਹਿਲਾ ਕੇ ਵੇਖਿਆ ਤੇ ਉਹ ਜਿਹੜੀ ਉਸਦੀ ਉਹ ਪੂਰਾ ਹੋ ਚੁੱਕਾ ਸੀ। ਪਤਾ ਲੱਗਾ ਉਹਦੇ ਬਾਅਦ ਆਧਾਰ ਉਹ ਮਿਲਿਆ, ਜਾਮਾ ਤਲਾਸ਼ੀ ਆਧਾਰ ਕਾਰਡ, ਪੈਨ ਕਾਰਡ ਮਿਲਿਆ, ਉਹ ਤੋਂ ਉਹਦੀ ਸ਼ਨਾਖਤ ਹੋਈ ਸੀ। ਕਾਲਾ ਨੰਗਲ ਦਾ ਰਹਿਣ ਵਾਲਾ ਵਿਜੇ ਕੁਮਾਰ ਆ। ਉਸਦੇ ਬੇਟੇ ਆਏ, ਉਹਨਾਂ ਦੱਸਿਆ ਕਿ ਇਹ ਹਿਮਾਚਲ ਆਪਣੇ ਪੇਂਟ ਦਾ ਕੰਮਕਾਰ ਕਰਦਾ ਸੀ, ਉੱਥੇ ਗਿਆ ਹੋਇਆ ਸੀ। ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਕਿਤੇ ਬੈਂਚ ਤੇ ਆ ਕੇ ਲੰਮੇ ਪਿਆ ਹੋਏ ਤੇ ਉੱਥੇ ਅਚਾਨਕ ਕੁਦਰਤੀ ਤੌਰ ਤੇ ਉਹਦੀ ਜਿਹੜੀ ਆ ਮੌਤ ਹੋ ਗਈ ਆ। ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਵਾ, ਉਹ ਤੋਂ ਪਤਾ ਲੱਗਿਆ।
ਲੱਗਦਾ ਜਿੱਦਾਂ ਗਰਮੀ ਪੈ ਰਹੀ ਹੈ, ਗਰਮੀ ਕਰਕੇ
ਜਾਂ ਹੋ ਸਕਦਾ ਵੀ ਜ਼ਿਆਦਾ ਗਰਮੀ ਕਰਕੇ ਵੀ, ਇਹ ਉਮਰ ਵੀ ਏਜ 63 64 ਸਾਲ ਉਮਰ ਸੀ ਉਹਦੀ, ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋਏ, ਅਟੈਕ ਹੋਣ ਕਰਕੇ। ਬਾਕੀ ਪੋਸਟਮਾਰਟਮ ਰਿਪੋਰਟ ਤੋਂ ਉਹਦੀ ਸਾਰਾ ਪਤਾ ਲੱਗ ਜਾਣਾ। ਇਹਦੀ ਕਾਰਵਾਈ ਜਿਹੜੀ ਆ, ਬੋਡੀ ਜਿਹੜੀ ਆ ਮੋਰਚੇ 'ਚ ਰਖਾਈ ਆ।
ਡੈਡ ਬੋਡੀ ਰਖਾ
ਕਾਰਵਾਈ ਇਹਦੀ ਆ ਅਧੀਨ ਧਾਰਾ 194 BNSS ਕੀਤੀ ਗਈ ਆ ਤੇ ਪੋਸਟਮਾਰਟਮ ਕਰਾ ਕੇ ਲਾਸ਼ ਜਿਹੜੀ ਹਵਾਲੇ ਵਾਰਸਾਂ ਜਿਹੜੀ ਆ ਕੀਤੀ ਜਾ ਰਹੀ ਆ।
ਪਈ ਕਿੱਥੇ ਹੈਗੀ, ਕਿਹੜੀ ਜਗ੍ਹਾ ਪਲੇਟਫਾਰਮ ਤੇ?
ਪਲੇਟਫਾਰਮ ਤੇ ਪਾਣੀ ਵਾਲੀ ਟੈਂਚੀ ਆ ਜਿਹੜੀ, ਉਹਦੇ ਲਾਗੇ ਬਣੇ ਸ਼ੈੱਡ ਦੇ ਥੱਲੇ ਬੈਂਚ ਬਣੇ ਆ, ਉਹਦੇ ਉੱਪਰ ਪਿਆ।
ਕੋਈ ਵੀ ਲਾਗੂ ਮਿਲਿਆ ਗਿਆ ਕੁਛ?
ਨਹੀਂ, ਕੁਝ ਨਹੀਂ ਮਿਲਿਆ, ਸਿਰਫ ਆਧਾਰ ਕਾਰਡ, ਪੈਨ ਕਾਰਡ ਮਿਲਿਆ ਜਿੱਥੋਂ ਇਹਦੀ ਸ਼ਨਾਖਤ ਹੋਈ ਆ। ਬਾਕੀ ਕੋਈ ਗੱਲਬਾਤ ਨਹੀਂ, ਵਾਰਸਾਂ ਵੱਲੋਂ ਕੋਈ ਇਹਦੀ ਮੌਤ ਸੰਬੰਧੀ ਸਖਤ ਬਾਜ਼ਾਰ ਨਹੀਂ ਕੀਤਾ ਤੇ ਕਾਰਵਾਈ 194 BNSS ਲਿਆਂਦੀ ਜਾ ਰਹੀ ਹੈ।
ਇਸ ਵੇਲੇ ਦੀ ਦੁਖਦਾਈ ਖਬਰ ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਤੋਂ ਇੱਕ ਬਜ਼ੁਰਗ ਦੀ ਭੇਤ ਭਰੇ ਹਾਲਾਤ ਵਿੱਚ ਹੋਈ ਮੌਤ ਦੀ ਖਬਰ ਸਾਹਮਣੇ ਆਈ ਹੈ। ਵਿਅਕਤੀ ਦੀ ਪਹਿਚਾਣ ਪਿੰਡ ਕਾਲਾ ਨੰਗਲ ਦੇ ਰਹਿਣ ਵਾਲੇ ਉਮਰ 62 ਸਾਲ ਵਿਜੇ ਕੁਮਾਰ ਦੇ ਤੌਰ ਤੇ ਹੋਈ ਅਤੇ ਮ੍ਰਿਤਕ ਵਿਜੇ ਕੁਮਾਰ ਪੇਂਟ ਦਾ ਕੰਮ ਕਰਦਾ ਸੀ ਅਤੇ ਕੁਝ ਦਿਨ ਪਹਿਲਾਂ ਹਿਮਾਚਲ ਆਪਣੇ ਕੰਮ ਦੇ ਲਈ ਗਿਆ ਹੋਇਆ ਸੀ ਅਤੇ ਜਦ ਹਿਮਾਚਲ ਤੋਂ ਵਾਪਸ ਆ ਕੇ ਰੇਲਵੇ ਸਟੇਸ਼ਨ ਤੇ ਆਰਾਮ ਕਰ ਰਿਹਾ ਸੀ ਤਦ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਉਸ ਦੀ ਮੌਤ ਗਰਮੀ ਦੇ ਹਾਰਟ ਅਟੈਕ ਹੋਣ ਕਰਕੇ ਆਈ ਹੈ। ਇੰਜ ਜਾਪਦਾ ਹੈ ਕਿ ਜਿਵੇਂ ਗੱਡੀ ਤੋਂ ਉਤਰਦੇ ਹੀ ਉਸ ਦੀ ਤਬੀਅਤ ਖਰਾਬ ਹੋ ਗਈ ਅਤੇ ਉਸ ਨੇ ਰੇਲਵੇ ਸਟੇਸ਼ਨ ਤੇ ਬੈਂਚ ਤੇ ਲੰਮੇ ਪੈ ਗਿਆ। ਉੱਥੋਂ ਹੀ ਰੇਲਵੇ ਸਟੇਸ਼ਨ ਪੁਲਿਸ ਚੌਂਕੀ ਦੇ ਇੰਚਾਰਜ ਭੁਪਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਇਹ ਸੂਚਨਾ ਮਿਲੀ ਸੀ ਕਿ ਉਹ ਤੁਰੰਤ ਰੇਲਵੇ ਸਟੇਸ਼ਨ ਤੇ ਪਹੁੰਚੇ ਅਤੇ ਮ੍ਰਿਤਕ ਦੀ ਲਾਸ਼ ਲੈਣ ਦੇ ਲਈ ਉਪਰੰਤ ਜੇਬ ਦੇ ਵਿੱਚੋਂ ਉਸ ਦੇ ਵੋਟਰ ਕਾਰਡ ਮਿਲਿਆ, ਜਿਸ ਤੋਂ ਉਸ ਦੀ ਪਹਿਚਾਣ ਵਿਜੇ ਕੁਮਾਰ ਵਾਸੀ ਕਾਲਾ ਨੰਗਲ ਪੁਲਿਸ ਥਾਣਾ ਸਦਰ ਗੁਰਦਾਸਪੁਰ ਦੇ ਤੌਰ ਤੇ ਹੋਈ ਅਤੇ ਉਸ ਦੇ ਪਰਿਵਾਰ ਨੂੰ ਸੂਚਿਤ ਵੀ ਕਰ ਦਿੱਤਾ ਗਿਆ ਹੈ। ਮ੍ਰਿਤਕ ਦੀ ਲਾਸ਼ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਭੇਜ ਦਿੱਤੀ ਗਈ ਹੈ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਹੋਰ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਲੈਣਾ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, gurdaspur।
ਅੱਜ ਸਵੇਰੇ ਕਰੀਬ 6:30 ਵਜੇ ਸਟੇਸ਼ਨ ਮਾਸਟਰ ਸੁਰਿੰਦਰ ਕੁਮਾਰ gurdaspur ਨੇ ਇੱਕ ਮੀਮੋ ਦਿੱਤੀ ਆ ਵੀ ਇੱਕ ਆਦਮੀ ਜਿਹੜਾ ਵਾ ਰੇਲਵੇ ਪਲੇਟਫਾਰਮ ਦੇ ਉੱਤਰੀ ਸਿਰੇ ਨਿੱਜ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਤੇ ਲੰਮੇ ਪਿਆ ਆ, ਜਿਹਨੂੰ ਹਿਲਾ ਕੇ ਵੇਖਿਆ ਤੇ ਉਹ ਜਿਹੜੀ ਉਸਦੀ ਉਹ ਪੂਰਾ ਹੋ ਚੁੱਕਾ ਸੀ। ਪਤਾ ਲੱਗਾ ਉਹਦੇ ਬਾਅਦ ਆਧਾਰ ਉਹ ਮਿਲਿਆ, ਜਾਮਾ ਤਲਾਸ਼ੀ, ਆਧਾਰ ਕਾਰਡ, ਪੈਨ ਕਾਰਡ ਉਹ ਮਿਲਿਆ, ਉਹ ਤੋਂ ਉਹਦੀ ਸ਼ਨਾਖਤ ਹੋਈ ਸੀ। ਕਾਲਾ ਨੰਗਲ ਦਾ ਰਹਿਣ ਵਾਲਾ ਵਿਜੇ ਕੁਮਾਰ ਆ। ਉਸਦੇ ਬੇਟੇ ਆਏ, ਉਹਨਾਂ ਦੱਸਿਆ ਕਿ ਇਹ ਹਿਮਾਚਲ ਆਪਣੇ ਪੇਂਟ ਦਾ ਕੰਮਕਾਰ ਕਰਦਾ ਸੀ, ਉੱਥੇ ਗਿਆ ਹੋਇਆ ਸੀ। ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਕਿਤੇ ਬੈਂਚ ਤੇ ਆ ਕੇ ਲੰਮੇ ਪਿਆ ਹੋਏ, ਉੱਥੇ ਅਚਾਨਕ ਕੁਦਰਤੀ ਤੌਰ ਤੇ ਉਹਦੀ ਜਿਹੜੀ ਆ ਮੌਤ ਹੋ ਗਈ ਆ। ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਵਾ, ਉਹ ਤੋਂ ਪਤਾ ਲੱਗੇਗਾ।
ਲੱਗਦਾ ਜਿੱਦਾਂ ਗਰਮੀ ਪੈ ਰਹੀ ਹੈ, ਗਰਮੀ ਕਰਕੇ।
ਜਾਂ ਹੋ ਸਕਦਾ ਵੀ ਜ਼ਿਆਦਾ ਗਰਮੀ ਕਰਕੇ ਵੀ, ਇਹ ਉਮਰ ਵੀ ਏਜ 63 64 ਸਾਲ ਉਮਰ ਸੀ ਉਹਦੀ, ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋਏ, ਅਟੈਕ ਹੋਣ ਕਰਕੇ। ਬਾਕੀ ਪੋਸਟਮਾਰਟਮ ਰਿਪੋਰਟ ਤੋਂ ਉਹਦੀ ਸਾਰਾ ਪਤਾ ਲੱਗ ਜਾਣਾ। ਇਹਦੀ ਕਾਰਵਾਈ ਜਿਹੜੀ ਆ, ਬੋਡੀ ਜਿਹੜੀ ਆ ਮੋਰਚੇ 'ਚ ਰਖਾਈ ਆ।
ਡੈਡ ਬੋਡੀ ਘਰ
ਕਾਰਵਾਈ ਇਹਦੀ ਆ ਅਧੀਨ ਧਾਰਾ 194 BNSS ਕੀਤੀ ਗਈ ਆ ਤੇ ਪੋਸਟਮਾਰਟਮ ਕਰਾ ਕੇ ਲਾਸ਼ ਜਿਹੜੀ ਹਵਾਲੇ ਵਾਰਸਾਂ ਜਿਹੜੀ ਆ ਕੀਤੀ ਜਾ ਰਹੀ ਆ।
ਪਈ ਕਿੱਥੇ ਹੈਗੀ, ਕਿਹੜੀ ਜਗ੍ਹਾ ਪਲੇਟਫਾਰਮ ਤੇ?
ਪਲੇਟਫਾਰਮ ਤੇ ਪਾਣੀ ਵਾਲੀ ਟੈਂਚੀ ਆ ਜਿਹੜੀ, ਉਹਦੇ ਲਾਗੇ ਬਣੇ ਸ਼ੈੱਡ ਦੇ ਥੱਲੇ ਬੈਂਚ ਬਣੇ ਆ, ਉਹਦੇ ਉੱਪਰ ਪਿਆ।
ਕੋਈ ਲਾਗੂ ਮਿਲਿਆ ਵੀ ਆ ਕੁਛ?
ਨਹੀਂ, ਕੁਛ ਨਹੀਂ ਮਿਲਿਆ, ਸਿਰਫ ਆਧਾਰ ਕਾਰਡ, ਪੈਨ ਕਾਰਡ ਮਿਲਿਆ ਜਿੱਥੋਂ ਇਹਦੀ ਸ਼ਨਾਖਤ ਹੋਈ ਆ। ਬਾਕੀ ਕੋਈ ਗੱਲਬਾਤ ਨਹੀਂ, ਵਾਰਸਾਂ ਵੱਲੋਂ ਕੋਈ ਇਹਦੀ ਮੌਤ ਸੰਬੰਧੀ ਸਖਤ ਬਾਜ਼ਾਰ ਨਹੀਂ ਕੀਤਾ ਤੇ ਕਾਰਵਾਈ 194 BNSS ਲਿਆਂਦੀ ਜਾ ਰਹੀ ਹੈ।
ਇਸ ਵੇਲੇ ਦੀ ਦੁਖਦਾਈ ਖਬਰ gurdaspur ਦੇ ਰੇਲਵੇ ਸਟੇਸ਼ਨ ਤੋਂ ਇੱਕ ਬਜ਼ੁਰਗ ਦੀ ਭੇਤ ਭਰੇ ਹਾਲਾਤ ਵਿੱਚ ਹੋਈ ਮੌਤ ਦੀ ਖਬਰ ਸਾਹਮਣੇ ਆਈ ਹੈ। ਵਿਅਕਤੀ ਦੀ ਪਹਿਚਾਣ ਪਿੰਡ ਕਾਲਾ ਨੰਗਲ ਦੇ ਰਹਿਣ ਵਾਲੇ ਉਮਰ 62 ਸਾਲ ਵਿਜੇ ਕੁਮਾਰ ਦੇ ਤੌਰ ਤੇ ਹੋਈ ਅਤੇ ਮ੍ਰਿਤਕ ਵਿਜੇ ਕੁਮਾਰ ਪੇਂਟ ਦਾ ਕੰਮ ਕਰਦਾ ਸੀ ਅਤੇ ਕੁਝ ਦਿਨ ਪਹਿਲਾਂ ਹਿਮਾਚਲ ਆਪਣੇ ਕੰਮ ਦੇ ਲਈ ਗਿਆ ਹੋਇਆ ਸੀ ਅਤੇ ਜਦ ਹਿਮਾਚਲ ਤੋਂ ਵਾਪਸ ਆ ਕੇ ਰੇਲਵੇ ਸਟੇਸ਼ਨ ਤੇ ਆਰਾਮ ਕਰ ਰਿਹਾ ਸੀ ਤਦ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਉਸ ਦੀ ਮੌਤ ਗਰਮੀ ਦੇ ਹਾਰਟ ਅਟੈਕ ਹੋਣ ਕਰਕੇ ਆਈ ਹੈ। ਇੰਜ ਜਾਪਦਾ ਹੈ ਕਿ ਜਿਵੇਂ ਗੱਡੀ ਤੋਂ ਉਤਰਦੇ ਹੀ ਉਸ ਦੀ ਤਬੀਅਤ ਖਰਾਬ ਹੋ ਗਈ ਅਤੇ ਉਸ ਨੇ ਰੇਲਵੇ ਸਟੇਸ਼ਨ ਤੇ ਬੈਂਚ ਤੇ ਲੰਮੇ ਪੈ ਗਿਆ। ਉੱਥੋਂ ਹੀ ਰੇਲਵੇ ਸਟੇਸ਼ਨ ਪੁਲਿਸ ਚੌਂਕੀ ਦੇ ਇੰਚਾਰਜ ਭੁਪਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਇਹ ਸੂਚਨਾ ਮਿਲੀ ਸੀ ਕਿ ਉਹ ਤੁਰੰਤ ਰੇਲਵੇ ਸਟੇਸ਼ਨ ਤੇ ਪਹੁੰਚੇ ਅਤੇ ਮ੍ਰਿਤਕ ਦੀ ਲਾਸ਼ ਲੈਣ ਦੇ ਲਈ ਉਪਰੰਤ ਜੇਬ ਦੇ ਵਿੱਚ ਉਸ ਦੇ ਵੋਟਰ ਕਾਰਡ ਮਿਲਿਆ, ਜਿਸ ਤੋਂ ਉਸ ਦੀ ਪਹਿਚਾਣ ਵਿਜੇ ਕੁਮਾਰ ਵਾਸੀ ਕਾਲਾ ਨੰਗਲ ਪੁਲਿਸ ਥਾਣਾ ਸਦਰ gurdaspur ਦੇ ਤੌਰ ਤੇ ਹੋਈ ਅਤੇ ਉਸ ਦੇ ਪਰਿਵਾਰ ਨੂੰ ਸੂਚਿਤ ਵੀ ਕਰ ਦਿੱਤਾ ਗਿਆ ਹੈ। ਮ੍ਰਿਤਕ ਦੀ ਲਾਸ਼ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ gurdaspur ਦੇ ਵਿੱਚ ਭੇਜ ਦਿੱਤੀ ਗਈ ਹੈ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਿਹਾ, ਉੱਪਰ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਲੈਣਾ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, gurdaspur।
ਅੱਜ ਸਵੇਰੇ ਕਰੀਬ 6:30 ਵਜੇ ਸਟੇਸ਼ਨ ਮਾਸਟਰ ਸੁਰਿੰਦਰ ਕੁਮਾਰ gurdaspur ਨੇ ਇੱਕ ਮੀਮੋ ਦਿੱਤੀ ਆ ਇੱਕ ਆਦਮੀ ਜਿਹੜਾ ਵਾ ਰੇਲਵੇ ਪਲੇਟਫਾਰਮ ਦੇ ਉੱਤਰੀ ਸਿਰੇ ਨਿੱਜ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਤੇ ਲੰਮੇ ਪਿਆ ਹਾ, ਜਿਹਨੂੰ ਹਿਲਾ ਕੇ ਵੇਖਿਆ ਤੇ ਉਹ ਜਿਹੜੀ ਉਸਦੀ ਉਹ ਪੂਰਾ ਹੋ ਚੁੱਕਾ ਸੀ। ਪਤਾ ਲੱਗਾ ਉਹਦੇ ਬਾਅਦ ਆਧਾਰ ਉਹ ਮਿਲਿਆ, ਜਾਮਾ ਤਲਾਸ਼ੀ, ਆਧਾਰ ਕਾਰਡ, ਪੈਨ ਕਾਰਡ ਮਿਲਿਆ, ਉਹ ਤੋਂ ਉਹਦੀ ਸ਼ਨਾਖਤ ਹੋਈ ਸੀ। ਕਾਲਾ ਨੰਗਲ ਦਾ ਰਹਿਣ ਵਾਲਾ ਵਿਜੇ ਕੁਮਾਰ ਆ। ਉਸਦੇ ਬੇਟੇ ਆਏ, ਉਹਨਾਂ ਦੱਸਿਆ ਕਿ ਇਹ ਹਿਮਾਚਲ ਆਪਣੇ ਪੇਂਟ ਦਾ ਕੰਮਕਾਰ ਕਰਦਾ ਸੀ, ਉੱਥੇ ਗਿਆ ਹੋਇਆ ਸੀ। ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਤੇ ਬੈਂਚ ਤੇ ਆ ਕੇ ਲੰਮੇ ਪਿਆ ਹੋਏ, ਤੇ ਉੱਥੇ ਅਚਾਨਕ ਕੁਦਰਤੀ ਤੌਰ ਤੇ ਉਹਦੀ ਜਿਹੜੀ ਆ ਮੌਤ ਹੋ ਗਈ ਆ। ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਵਾ, ਉਹ ਤੋਂ ਪਤਾ ਜਾਂ ਹੋ ਸਕਦਾ ਵੀ ਜ਼ਿਆਦਾ ਗਰਮੀ ਕਰਕੇ ਵੀ, ਇਹ ਉਮਰ ਵੀ ਏਜ 63 64 ਸਾਲ ਉਮਰ ਸੀ ਉਹਦੀ, ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋਏ, ਅਟੈਕ ਹੋਣ ਕਰਕੇ।
ਲੱਗਦਾ ਜਿੱਦਾਂ ਗਰਮੀ ਪੈ ਰਹੀ ਹੈ, ਗਰਮੀ ਕਰਕੇ।
ਬਾਕੀ ਪੋਸਟਮਾਰਟਮ ਰਿਪੋਰਟ ਤੋਂ ਉਹਦੀ ਸਾਰਾ ਪਤਾ ਲੱਗ ਜਾਣਾ। ਇਹਦੀ ਕਾਰਵਾਈ ਜਿਹੜੀ ਆ, ਬੋਡੀ ਜਿਹੜੀ ਆ ਮੋਰਚੇ 'ਚ ਰਖਾਈ ਆ।
ਡੈਡ ਬੋਡੀ ਘਰ
ਕਾਰਵਾਈ ਇਹਦੀ ਆ ਅਧੀਨ ਧਾਰਾ 194 BNSS ਕੀਤੀ ਗਈ ਆ ਤੇ ਪੋਸਟਮਾਰਟਮ ਕਰਾ ਕੇ ਲਾਸ਼ ਜਿਹੜੀ ਹਵਾਲੇ ਵਾਰਸਾਂ ਜਿਹੜੀ ਆ ਕੀਤੀ ਜਾ ਰਹੀ ਆ।
ਪਈ ਕਿੱਥੇ ਹੈਗੀ, ਕਿਹੜੀ ਜਗ੍ਹਾ ਪਲੇਟਫਾਰਮ ਤੇ?
ਪਲੇਟਫਾਰਮ ਤੇ ਪਾਣੀ ਵਾਲੀ ਟੈਂਚੀ ਆ ਜਿਹੜੀ, ਉਹਦੇ ਲਾਗੇ ਬਣੇ ਸ਼ੈੱਡ ਦੇ ਥੱਲੇ ਬੈਂਚ ਬਣੇ ਆ, ਉਹਦੇ ਉੱਪਰ ਪਿਆ।
ਕੋਈ ਲਾਗੂ ਮਿਲਿਆ ਵੀ ਆ ਕੁਛ?
ਨਹੀਂ, ਕੁਝ ਨਹੀਂ ਮਿਲਿਆ, ਸਿਰਫ ਆਧਾਰ ਕਾਰਡ, ਪੈਨ ਕਾਰਡ ਮਿਲਿਆ ਜਿੱਥੋਂ ਇਹਦੀ ਸ਼ਨਾਖਤ ਹੋਈ ਆ। ਬਾਕੀ ਕੋਈ ਗੱਲਬਾਤ ਨਹੀਂ, ਵਾਰਸਾਂ ਵੱਲੋਂ ਕੋਈ ਇਹਦੀ ਮੌਤ ਸੰਬੰਧੀ ਸਖਤ ਬਾਜ਼ਾਰ ਨਹੀਂ ਕੀਤਾ ਤੇ ਕਾਰਵਾਈ 194 BNSS ਲਿਆਂਦੀ ਜਾ ਰਹੀ ਹੈ।
ਇਸ ਵੇਲੇ ਦੀ ਦੁਖਦਾਈ ਖਬਰ gurdaspur ਦੇ ਰੇਲਵੇ ਸਟੇਸ਼ਨ ਤੋਂ ਇੱਕ ਬਜ਼ੁਰਗ ਦੀ ਭੇਤ ਭਰੇ ਹਾਲਾਤ ਵਿੱਚ ਹੋਈ ਮੌਤ ਦੀ ਖਬਰ ਸਾਹਮਣੇ ਆਈ ਹੈ। ਵਿਅਕਤੀ ਦੀ ਪਹਿਚਾਣ ਪਿੰਡ ਕਾਲਾ ਨੰਗਲ ਦੇ ਰਹਿਣ ਵਾਲੇ ਉਮਰ 62 ਸਾਲ ਵਿਜੇ ਕੁਮਾਰ ਦੇ ਤੌਰ ਤੇ ਹੋਈ ਅਤੇ ਮ੍ਰਿਤਕ ਵਿਜੇ ਕੁਮਾਰ ਪੇਂਟ ਦਾ ਕੰਮ ਕਰਦਾ ਸੀ ਅਤੇ ਕੁਝ ਦਿਨ ਪਹਿਲਾਂ ਹਿਮਾਚਲ ਆਪਣੇ ਕੰਮ ਦੇ ਲਈ ਗਿਆ ਹੋਇਆ ਸੀ ਅਤੇ ਜਦ ਹਿਮਾਚਲ ਤੋਂ ਵਾਪਸ ਆ ਕੇ ਰੇਲਵੇ ਸਟੇਸ਼ਨ ਤੇ ਆਰਾਮ ਕਰ ਰਿਹਾ ਸੀ ਤਦ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਉਸ ਦੀ ਮੌਤ ਗਰਮੀ ਦੇ ਹਾਰਟ ਅਟੈਕ ਹੋਣ ਕਰਕੇ ਆਈ ਹੈ। ਇੰਜ ਜਾਪਦਾ ਹੈ ਕਿ ਜਿਵੇਂ ਗੱਡੀ ਤੋਂ ਉਤਰਦੇ ਹੀ ਉਸ ਦੀ ਤਬੀਅਤ ਖਰਾਬ ਹੋ ਗਈ ਅਤੇ ਉਸ ਨੇ ਰੇਲਵੇ ਸਟੇਸ਼ਨ ਤੇ ਬੈਂਚ ਤੇ ਲੰਮੇ ਪੈ ਗਿਆ। ਉੱਥੋਂ ਹੀ ਰੇਲਵੇ ਸਟੇਸ਼ਨ ਪੁਲਿਸ ਚੌਂਕੀ ਦੇ ਇੰਚਾਰਜ ਭੁਪਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਇਹ ਸੂਚਨਾ ਮਿਲੀ ਸੀ ਕਿ ਉਹ ਤੁਰੰਤ ਰੇਲਵੇ ਸਟੇਸ਼ਨ ਤੇ ਪਹੁੰਚੇ ਅਤੇ ਮ੍ਰਿਤਕ ਦੀ ਲਾਸ਼ ਲੈਣ ਦੇ ਲਈ ਉਪਰੰਤ ਜੇਬ ਦੇ ਵਿੱਚੋਂ ਉਸ ਦੇ ਵੋਟਰ ਕਾਰਡ ਮਿਲਿਆ, ਜਿਸ ਤੋਂ ਉਸ ਦੀ ਪਹਿਚਾਣ ਵਿਜੇ ਕੁਮਾਰ ਵਾਸੀ ਕਾਲਾ ਨੰਗਲ ਪੁਲਿਸ ਥਾਣਾ ਸਦਰ gurdaspur ਦੇ ਤੌਰ ਤੇ ਹੋਈ ਅਤੇ ਉਸ ਦੇ ਪਰਿਵਾਰ ਨੂੰ ਸੂਚਿਤ ਵੀ ਕਰ ਦਿੱਤਾ ਗਿਆ ਹੈ। ਮ੍ਰਿਤਕ ਦੀ ਲਾਸ਼ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ gurdaspur ਦੇ ਵਿੱਚ ਭੇਜ ਦਿੱਤੀ ਗਈ ਹੈ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਿਹਾ ਉੱਪਰ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਲੈਣਾ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, gurdaspur।
ਅੱਜ ਸਵੇਰੇ ਕਰੀਬ 6:30 ਵਜੇ ਸਟੇਸ਼ਨ ਮਾਸਟਰ ਸੁਰਿੰਦਰ ਕੁਮਾਰ gurdaspur ਨੇ ਇੱਕ ਮੀਮੋ ਦਿੱਤੀ ਆ ਵੀ ਇੱਕ ਆਦਮੀ ਜਿਹੜਾ ਵਾ ਰੇਲਵੇ ਪਲੇਟਫਾਰਮ ਦੇ ਉੱਤਰੀ ਸਿਰੇ ਨਿੱਜ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਤੇ ਲੰਮੇ ਪਿਆ ਹਾ, ਜਿਹਨੂੰ ਹਿਲਾ ਕੇ ਵੇਖਿਆ ਤੇ ਉਹ ਜਿਹੜੀ ਉਸਦੀ ਉਹ ਪੂਰਾ ਹੋ ਚੁੱਕਾ ਸੀ। ਪਤਾ ਲੱਗਾ ਉਹਦੇ ਬਾਅਦ ਆਧਾਰ ਉਹ ਮਿਲਿਆ, ਜਾਮਾ ਤਲਾਸ਼ੀ, ਆਧਾਰ ਕਾਰਡ, ਪੈਨ ਕਾਰਡ ਮਿਲਿਆ, ਉਹ ਤੋਂ ਉਹਦੀ ਸ਼ਨਾਖਤ ਹੋਈ ਸੀ। ਕਾਲਾ ਨੰਗਲ ਦਾ ਰਹਿਣ ਵਾਲਾ ਵਿਜੇ ਕੁਮਾਰ।